तू इधर उधर की बात ना कर, काफला क्यों लुटा ये बता। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਝੂਠ ਤੇ ਫਰੇਬ ਪਰੋਸਣ ਦੇ ਲਈ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਉਹਦਾ ਮਕਸਦ ਇੱਕੋ ਇੱਕ ਹੈ ਕਿ ਜਿਹੜਾ ਨੌਜਵਾਨ ਕਿਸਾਨ ਖਨੌਰੀ ਬਾਰਡਰ ਵਿਖੇ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਉਸ ਮਾਮਲੇ ਦੇ ਵਿੱਚ ਜਿਹੜੀ ਜ਼ੀਰੋ FIR ਦਰਜ ਹੋਈ ਹੈ, ਉਹ ਤੋਂ ਧਿਆਨ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਕਿਵੇਂ ਭਟਕਾਇਆ ਜਾਏ, ਕਿਉਂਕਿ ਜ਼ੀਰੋ FIR ਦਰਜ ਕਰਕੇ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਈ ਹੈ ਕਿ ਇਹ ਜਿਹੜੀ ਮੌਤ ਹੈ, ਇਹ ਜਿਹੜਾ ਕਤਲ ਹੈ, ਉਹ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ, ਤਾਂ ਹੀ ਜ਼ੀਰੋ FIR ਹੈ ਨਾ। ਇਹ ਫਿਰ ਹਰਿਆਣੇ ਨੂੰ ਇਨਵੈਸਟੀਗੇਸ਼ਨ ਦੇ ਲਈ ਵੀ ਭੇਜਤੀ। ਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਹਮੇਸ਼ਾ ਕਰਦੇ ਨੇ ਕਿ ਪੰਜਾਬ ਦੇ ਅਹਿਮ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਸ਼ਗੂਫਾ ਛੱਡ ਦਿਓ। ਇਹ ਕੋਈ ਪਹਿਲੀ ਵਾਰ ਤਾਂ ਹੈ ਨਹੀਂ, ਇਹ ਤੋਂ ਪਹਿਲਾਂ ਵੀ ਇੱਕ ਦਿਨ ਵੱਡਾ ਖੁਲਾਸਾ ਕਰਨ ਆਏ ਸੀ ਕਿ ਜੀ ਚਰਨਜੀਤ ਚੰਨੀ ਸਾਹਿਬ ਨੇ ਇੱਕ ਖਿਡਾਰੀ ਤੋਂ 2 ਕਰੋੜ ਰੁਪਈਆ ਮੰਗ ਲਿਆ ਨੌਕਰੀ ਦਾ, ਅੱਜ ਤੱਕ ਨਹੀਂ ਪਰਚਾ ਦਰਜ ਕੀਤਾ। ਕਦੇ ਕਹਿੰਦੇ ਨੇ ਗੋਲਡੀ ਬਰਾੜ ਫੜ ਲਿਆ, ਡੇਰੇ ਦੇ ਜਿਹੜਾ ਉਹ ਹੈਗੇ ਨੇ ਦੋਸ਼ੀ ਉਹ ਫੜ ਲਏ, ਕਦੇ BMW ਦਾ ਪਲਾਂਟ ਲਾਤਾ। ਮੁੱਖ ਮੰਤਰੀ ਸਾਹਿਬ ਦੀ ਇਹ ਆਦਤ ਬਣ ਚੁੱਕੀ ਹੈ ਕਿ ਜਦੋਂ ਕਿਸੇ ਮੁੱਦੇ ਤੇ ਘਿਰ ਜਾਣ, ਫਿਰ ਐਸੇ ਝੂਠ, ਐਸੇ ਫਰੇਬ, ਐਸੇ ਸ਼ਗੂਫੇ ਛੱਡਦੇ ਰਹਿੰਦੇ ਨੇ। ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਸਵਾਲ ਕਰਦਾ ਕਿ ਮਜਬੂਰੀ ਕੀ ਹੈ? ਕੀ ਭਗਵੰਤ ਮਾਨ ਐਡੇ ਮਜਬੂਰ ਮੁੱਖ ਮੰਤਰੀ ਹੈ? ਕਿਉਂਕਿ ਵਿਜੀਲੈਂਸ ਦਾ ਮਹਿਕਮਾ ਭਗਵੰਤ ਮਾਨ ਸਾਹਿਬ ਕੋਲੇ, ਪੰਜਾਬ ਪੁਲਿਸ ਭਗਵੰਤ ਮਾਨ ਸਾਹਿਬ ਕੋਲੇ, ਤੇ ਜੇ ਕੋਈ ਗਲਤ ਕੰਮ ਹੋਇਆ, ਜੇ ਸੁਖਵਿਲਾਸ ਦੀ ਤੁਸੀਂ ਗੱਲ ਕਰਦੇ ਹੋ, ਅੱਜ ਸੁਖਵਿਲਾਸ ਤਾਂ ਅੱਜ ਇੱਕਦਮ ਬਾਹਰ ਆ ਗਿਆ ਨਾ। 2 ਸਾਲਾਂ ਤੋਂ ਤੁਹਾਡੀ ਸਰਕਾਰ ਹੈ, ਕਾਰਵਾਈ ਤੁਸੀਂ ਕੋਈ ਕੀਤੀ ਨਹੀਂ, ਅੱਜ ਜ਼ੀਰੋ FIR ਤੋਂ ਧਿਆਨ ਭਟਕਾਉਣਾ ਸੀ ਤਾਂ ਸੁਖਵਿਲਾਸ ਦੀ ਗੱਲ ਕਰਤੀ। ਮੁੱਖ ਮੰਤਰੀ ਸਾਹਿਬ, ਕਿਸੇ ਨੇ ਕਾਰਵਾਈ ਕਰਨ ਤੋਂ ਤੁਹਾਡਾ ਹੱਥ ਫੜਿਆ ਹੋਇਆ? ਮਜਬੂਰੀ ਲੋਕਾਂ ਨੂੰ ਸਮਝਾਓ ਨਾ ਕਿ ਮਜਬੂਰੀ ਕੀ ਹੈ, ਕਿ ਝੂਠ ਬੋਲਣ ਦੀ, ਫਰੇਬ ਤੋਲਣ ਦੀ ਆਦਤ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ, ਇਸ ਲਈ ਲਾਈਵ ਹੋ ਜਾਂਦੇ ਹੋ। ਹੁਣ ਤੁਹਾਨੂੰ ਚੈਲੰਜ ਹੈ ਭਗਵੰਤ ਮਾਨ ਸਾਹਿਬ, ਜੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਹੋ, ਜੋ ਝੂਠੇ ਡਾਟੇ ਪੇਸ਼ ਕੀਤੇ ਨੇ, ਜੋ 100 ਕਰੋੜ ਰੁਪਏ ਦੀ ਇੱਕ ਝੂਠੀ ਫਿਗਰ ਲੈ ਕੇ ਆਏ ਹੋ, ਜਾਂ ਤਾਂ ਉਹਨੂੰ ਪ੍ਰੂਵ ਕਰੋ, ਕਾਰਵਾਈ ਕਰੋ, ਪਰਚਾ ਦਰਜ ਕਰੋ, ਨਹੀਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਇੱਕ ਡੈਫੇਮੇਸ਼ਨ ਦੇ ਕੇਸ ਲਈ ਹੋਰ ਤਿਆਰ ਰਹੋ। ਸੋ ਜਿਹੜਾ ਝੂਠ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਬੋਲਿਆ, ਉਹਦੇ ਅਸੀਂ ਕਾਗਜ਼ ਕਢਾ ਲਏ ਨੇ ਤੇ ਕੱਲ ਨੂੰ ਤੁਹਾਨੂੰ ਪ੍ਰੋਪਰ ਡਿਟੇਲ ਜਵਾਬ ਤੁਹਾਡੇ ਹਰ ਇੱਕ ਗੱਲ ਦਾ ਕਾਗਜ਼ਾਂ ਦੇ ਨਾਲ ਦਵਾਂਗੇ।
ਪਰ ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿਣਾ ਕਿ ਕਿਸਾਨੀ ਸੰਘਰਸ਼ ਨੂੰ ਜਿਹੜਾ ਉਹਦੀ ਪਿੱਠ ਦੇ ਵਿੱਚ ਤੁਸੀਂ ਛੁਰਾ ਮਾਰਿਆ, ਅਗਰ ਤੁਸੀਂ ਸੋਚੋ ਕਿ ਐਸੀ ਝੂਠ ਤੇ ਫਰੇਬ ਦੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਸੀਂ ਪੰਜਾਬ ਨੂੰ ਭਟਕਾ ਲਓਗੇ, ਤਾਂ ਪੰਜਾਬੀ ਹੁਣ ਬਹੁਤ ਸਿਆਣੇ ਹੋ ਗਏ ਨੇ, ਤੁਹਾਡੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਤੁਸੀਂ ਹੁਣ ਇਸ ਗੱਲ ਤੇ ਆਪਣੇ ਵਚਨਾਂ ਤੇ ਕਾਇਮ ਰਹੋ, ਜਾਂ ਤਾਂ ਕਾਰਵਾਈ ਕਰਕੇ ਦਿਖਾਓ ਜਾਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਹੁਣ ਅਦਾਲਤ ਆਉਣ ਦੇ ਲਈ ਤਿਆਰ ਰਹੋ।
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।